ਅੱਜ ਆਪਾਂ ਟ੍ਰੈਫਿਕ ਚਿੰਨ੍ਹਾਂ ਬਾਰੇ ਪੜ੍ਹਾਂਗੇ। ਟ੍ਰੈਫਿਕ ਚਿੰਨ੍ਹ ਤਿੰਨ ਤਰ੍ਹਾਂ ਦੇ ਹੁੰਦੇ ਹਨ। ਨੰਬਰ ਇੱਕ, ਚੇਤਾਵਨੀ ਟ੍ਰੈਫਿਕ ਚਿੰਨ੍ਹ। ਇਹ ਚਿੰਨ੍ਹ ਤਿਕੋਣ ਵਿੱਚ ਬਣੇ ਹੁੰਦੇ ਹਨ। ਇਹ ਸਾਨੂੰ ਸੜਕ ਤੇ ਆਉਣ ਵਾਲੇ ਖਤਰਿਆਂ ਤੋਂ ਸੁਚੇਤ ਕਰਦੇ ਹਨ ਅਤੇ ਸਾਨੂੰ ਦੁਰਘਟਨਾਵਾਂ ਤੋਂ ਬਚਾਉਂਦੇ ਹਨ। ਨੰਬਰ ਦੋ, ਲਾਜ਼ਮੀ ਟ੍ਰੈਫਿਕ ਚਿੰਨ੍ਹ। ਇਹ ਚਿੰਨ੍ਹ ਚੱਕਰ ਵਿੱਚ ਬਣੇ ਹੁੰਦੇ ਹਨ। ਇਹਨਾਂ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹਨਾਂ ਦੀ ਉਲੰਘਣਾ ਕਰਨ ਤੇ ਸਾਨੂੰ ਜੁਰਮਾਨਾ ਹੋ ਸਕਦਾ ਹੈ। ਨੰਬਰ ਤਿੰਨ, ਸੂਚਨਾਤਮਕ ਟ੍ਰੈਫਿਕ ਚਿੰਨ੍ਹ। ਇਹਨਾਂ ਚਿੰਨ੍ਹਾਂ ਦਾ ਪਿਛੋਕੜ ਨੀਲਾ ਜਾਂ ਹਰਾ ਹੁੰਦਾ ਹੈ। ਇਹ ਸਾਨੂੰ ਦਿਸ਼ਾਵਾਂ, ਦੂਰੀ ਅਤੇ ਸੜਕ ਦੇ ਕੰਢੇ ਤੇ ਬਣੇ ਸਥਾਨਾਂ ਅਤੇ ਸਹੂਲਤਾਂ ਬਾਰੇ ਜਾਣਕਾਰੀ ਦਿੰਦੇ ਹਨ। ਆਓ ਇਹਨਾਂ ਸਾਰੇ ਟ੍ਰੈਫਿਕ ਚਿੰਨ੍ਹਾਂ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਚੇਤਾਵਨੀ ਟ੍ਰੈਫਿਕ ਚਿੰਨ੍ਹ। ਅੱਗੇ ਸਕੂਲ ਹੈ। ਅੱਗੇ ਹੰਪ ਹੈ। ਅੱਗੇ ਚੁਰਸਤਾ ਹੈ। ਅੱਗੇ ਜ਼ੈਬਰਾ ਕਰਾਸਿੰਗ ਹੈ। ਅੱਗੇ ਪੁਲ ਤੰਗ ਹੈ। ਅੱਗੇ ਰਸਤਾ ਤੰਗ ਹੈ। ਅੱਗੇ ਰਸਤਾ ਖੁੱਲ੍ਹਾ ਹੈ। ਅੱਗੇ ਗੋਲ ਚੌਂਕ ਹੈ। ਅੱਗੇ ਟ੍ਰੈਫਿਕ ਬੱਤੀਆਂ ਹਨ। ਆਉਣ ਜਾਣ ਲਈ ਅਲੱਗ-ਅਲੱਗ ਰਸਤਾ। ਅੱਗੇ ਤਿਲਕਣ ਵਾਲੀ ਸੜਕ ਹੈ। ਅੱਗੇ ਪਹਾੜੀ ਤੋਂ ਪੱਥਰ ਡਿੱਗਣ ਦਾ ਖਤਰਾ ਹੈ। ਸੜਕ ਤੇ ਅਵਾਰਾ ਪਸ਼ੂ ਆਉਣ ਦਾ ਖਤਰਾ। ਅੱਗੇ ਮਜ਼ਦੂਰ ਸੜਕ ਦੀ ਮੁਰੰਮਤ ਕਰ ਰਹੇ ਹਨ। ਅੱਗੇ ਖੱਬੇ ਪਾਸੇ ਮੋੜ ਹੈ। ਅੱਗੇ ਸੱਜੇ ਪਾਸੇ ਮੋੜ ਹੈ। ਅੱਗੇ ਸੱਜੇ ਪਾਸੇ ਵਿੰਗਾ ਟੇਢਾ ਰਸਤਾ ਹੈ। ਅੱਗੇ ਖੱਬੇ ਪਾਸੇ ਵਿੰਗਾ ਟੇਢਾ ਰਸਤਾ ਹੈ। ਅੱਗੇ ਸੱਜੇ ਪਾਸੇ ਸੜਕ ਹੈ। ਅੱਗੇ ਮੁੱਖ ਸੜਕ ਹੈ। ਅੱਗੇ ਖੱਬੇ ਪਾਸੇ ਸੜਕ ਹੈ।
ਅੱਗੇ ਫਾਟਕ ਵਾਲੀ ਰੇਲਵੇ ਕਰਾਸਿੰਗ ਹੈ। ਅੱਗੇ ਫਾਟਕ ਤੋਂ ਬਿਨਾਂ ਰੇਲਵੇ ਕਰਾਸਿੰਗ ਹੈ। ਅੱਗੇ ਸੱਜੇ ਪਾਸੇ ਕੂਹਣੀ ਮੋੜ ਹੈ। ਅੱਗੇ ਖੱਬੇ ਪਾਸੇ ਕੂਹਣੀ ਮੋੜ ਹੈ। ਲਾਜ਼ਮੀ ਟ੍ਰੈਫਿਕ ਚਿੰਨ੍ਹ। ਅੱਗੇ ਸੜਕ ਬੰਦ ਹੈ। ਅੱਗੇ ਜਾਣਾ ਮਨ੍ਹਾ ਹੈ। ਵਾਹਨ ਰੋਕਣਾ ਜਾਂ ਖੜ੍ਹਾ ਕਰਨਾ ਮਨ੍ਹਾ ਹੈ। ਯੂ ਟਰਨ ਕਰਨਾ ਮਨ੍ਹਾ ਹੈ। ਹਾਰਨ ਵਜਾਉਣਾ ਮਨ੍ਹਾ ਹੈ। ਖੱਬੇ ਪਾਸੇ ਮੁੜਨਾ ਮਨ੍ਹਾ ਹੈ। ਸੱਜੇ ਪਾਸੇ ਮੁੜਨਾ ਮਨ੍ਹਾ ਹੈ। ਅੱਗੇ ਲੰਘਣਾ ਮਨ੍ਹਾ ਹੈ। ਸਿੱਧਾ ਜਾਣਾ ਮਨ੍ਹਾ ਹੈ। ਇੱਕ ਰਸਤਾ, ਕੇਵਲ ਆਉਣ ਲਈ ਰਸਤਾ। ਟਰੱਕ ਲਿਜਾਣਾ ਮਨ੍ਹਾ ਹੈ। ਚਾਲ ਦੀ ਸੀਮਾ। ਇਹ ਚਿੰਨ੍ਹ ਸਾਨੂੰ ਦੱਸਦਾ ਹੈ ਕਿ ਅਸੀਂ ਆਪਣਾ ਸਾਧਨ ਇਸ ਸੜਕ ਉੱਪਰ ਪੰਜਾਹ ਦੀ ਰਫ਼ਤਾਰ ਤੱਕ ਚਲਾ ਸਕਦੇ ਹਾਂ। ਚਾਲ ਦੀ ਸੀਮਾ ਸਮਾਪਤ। ਇਹ ਚਿੰਨ੍ਹ ਦੱਸਦਾ ਹੈ ਕਿ ਹੁਣ ਚਾਲ ਤੇ ਲੱਗੀ ਪਾਬੰਦੀ ਖਤਮ ਹੋ ਗਈ ਹੈ। ਹੁਣ ਅਸੀਂ ਆਪਣੇ ਸਾਧਨ ਦੀ ਸਪੀਡ ਵਧਾ ਜਾਂ ਘਟਾ ਸਕਦੇ ਹਾਂ। ਵਾਹਨਾਂ ਦੀ ਪਾਰਕਿੰਗ ਕਰਨਾ ਮਨ੍ਹਾ ਹੈ। ਉਚਾਈ ਸੀਮਾ। ਇਹ ਚਿੰਨ੍ਹ ਸਾਨੂੰ ਦੱਸਦਾ ਹੈ ਕਿ ਇਸ ਸੜਕ ਉੱਪਰ ਅਸੀਂ ਤਿੰਨ ਪੁਆਇੰਟ ਪੰਜ ਮੀਟਰ ਉੱਚੇ ਸਾਧਨ ਲਿਜਾ ਸਕਦੇ ਹਾਂ। ਚੌੜਾਈ ਸੀਮਾ। ਇਹ ਚਿੰਨ੍ਹ ਸਾਨੂੰ ਦੱਸਦਾ ਹੈ ਕਿ ਅਸੀਂ ਇਸ ਸੜਕ ਉੱਪਰ ਦੋ ਮੀਟਰ ਤੱਕ ਚੌੜੇ ਸਾਧਨ ਲਿਜਾ ਸਕਦੇ ਹਾਂ। ਭਾਰ ਸੀਮਾ। ਇਹ ਚਿੰਨ੍ਹ ਸਾਨੂੰ ਦੱਸਦਾ ਹੈ ਕਿ ਅਸੀਂ ਇਸ ਸੜਕ ਉੱਪਰ ਪੰਜ ਟਨ ਤੱਕ ਭਾਰੀ ਸਾਧਨ ਲਿਜਾ ਸਕਦੇ ਹਾਂ। ਲਾਜ਼ਮੀ ਸਿੱਧੇ ਜਾਂ ਸੱਜੇ ਪਾਸੇ ਮੁੜੋ। ਲਾਜ਼ਮੀ ਸਿੱਧੇ ਜਾਓ। ਆਪਣਾ ਸਾਧਨ ਖੱਬੇ ਹੱਥ ਰੱਖੋ।
ਰੁਕੋ। ਸੂਚਨਾਤਮਕ ਟ੍ਰੈਫਿਕ ਚਿੰਨ੍ਹ। ਪਬਲਿਕ ਟੈਲੀਫੋਨ। ਦੋ ਸੌ ਮੀਟਰ ਅੱਗੇ ਪੈਟਰੋਲ ਪੰਪ ਹੈ। ਬੱਸ ਅੱਡਾ। ਹਵਾਈ ਅੱਡਾ। ਪਾਰਕਿੰਗ ਇੱਧਰ ਹੈ। ਮੁੱਢਲੀ ਸਹਾਇਤਾ ਪੋਸਟ। ਹਸਪਤਾਲ। ਰੇਲਵੇ ਸਟੇਸ਼ਨ। ਅੱਗੇ ਰਸਤਾ ਬੰਦ ਹੈ। ਖਾਣਾ ਖਾਣ ਲਈ ਜਗ੍ਹਾ। ਜਗ੍ਹਾ ਦਾ ਨਾਮ। ਵੱਖ-ਵੱਖ ਸਥਾਨਾਂ ਦੀ ਦੂਰੀ ਅਤੇ ਦਿਸ਼ਾ। ਇਹ ਚਿੰਨ੍ਹ ਸਾਨੂੰ ਵੱਖ-ਵੱਖ ਸ਼ਹਿਰਾਂ ਦੀ ਦੂਰੀ ਅਤੇ ਦਿਸ਼ਾ ਬਾਰੇ ਦੱਸਦਾ ਹੈ।
Thank you for watching. Video को लाइक करें, चैनल को सब्सक्राइब करें।